ਲਗਾਤਾਰ ਪੈ ਰਹੀ ਕੜਾਕੇ ਦੀ ਠੰਡ ਅਤੇ ਧੁੰਦ ਨੇ ਆਮ ਲੋਕਾਂ ਦਾ ਜੀਣਾ ਦੁਸ਼ਵਾਰ ਕੀਤਾ ਹੋਇਆ ਏ। ਠੰਡ ਤੋਂ ਬਚਣ ਲਈ ਜਿੱਥੇ ਲੋਕਾਂ ਵੱਲੋਂ ਗਰਮ ਕੱਪੜੇ ਪਾਏ ਜਾ ਰਹੇ ਨੇ, ਉੱਥੇ ਹੀ ਅੱਗ ਦਾ ਸਹਾਰਾ ਵੀ ਲਿਆ ਜਾ ਰਿਹਾ ਹੈ। ਪਰ ਇਹ ਸਹਾਰਾ ਹੁਣ ਲੋਕਾਂ ਦੀ ਜਾਨ ਦਾ ਦੁਸ਼ਮਣ ਬਣਦਾ ਦਿਸ ਰਿਹਾ ਹੈ। ਗੱਲ ਕਰੀਏ ਪਠਾਨਕੋਟ ਦੀ ਤਾਂ ਪਠਾਨਕੋਟ ਦੇ ਪਿੰਡ ਭੜੋਲੀ ਵਿਖੇ ਇੱਕ ਪਰਿਵਾਰ ਵੱਲੋਂ ਠੰਡ ਤੋਂ ਬਚਣ ਦੇ ਲਈ ਅੰਗੀਠੀ ਬਾਲੀ ਹੋਈ ਸੀ, ਜਿਸ ਦੀ ਗੈਸ ਚੜ੍ਹਨ ਨਾਲ ਇੱਕ ਹੀ ਪਰਿਵਾਰ ਦੇ ਚਾਰ ਲੋਕ ਬੇਹੋਸ਼ ਹੋ ਗਏ, ਜਿਨ੍ਹਾਂ ਨੂੰ ਪਿੰਡ ਦੇ ਲੋਕਾਂ ਵੱਲੋਂ ਸਿਵਲ ਹਸਪਤਾਲ ਵਿਖੇ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਨ੍ਹਾਂ ਚਾਰਾਂ ਵਿੱਚੋਂ ਇੱਕ ਦੀ ਹਾਲਤ ਗੰਭੀਰ ਹੈ।
ਸਰ, ਇਹ ਅਸੀਂ ਤੇ ਬਾਹਰ ਹੀ ਤੇ ਇਹਦੇ ਮੁੰਡੇ ਨੇ ਫੋਨ ਕੀਤਾ ਧਰਮਸ਼ਾਲਾ ਤੋਂ। ਉਹ ਕਹਿੰਦਾ ਵੀ ਫੋਨ ਨਹੀਂ ਚੁੱਕੇ ਦੇ ਘਰ ਦੇ, ਤੇ ਮੇਰਾ ਭਤੀਜਾ ਉਹਨੂੰ ਫੋਨ ਕੀਤਾ ਉਹਨਾਂ ਨੇ। ਉਹ ਫਿਰ ਉਹਦੇ ਘਰ ਗਿਆ, ਦੇਖਿਆ ਉਹਨੇ ਤੇ ਉਹ ਬੇਹੋਸ਼ ਪਏ ਦੇ ਅੰਦਰ ਸਾਰੇ।
ਕਿੱਦਾਂ ਬੇਹੋਸ਼ ਹੋ ਗਏ?
ਇਹ ਨਹੀਂ ਪਤਾ, ਅੰਦਰ ਅੱਗ ਉੱਗ ਅੰਗੀਠੀ ਬਾਲੀ ਦੀ ਮੈਂ ਲਾ- ਰਾਤ।
ਇਸ ਸੰਬੰਧੀ ਜਦ ਇਲਾਜ ਕਰਾਉਣ ਲੈ ਕੇ ਆਏ ਲੋਕਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੂੰ ਪੀੜਤ ਪਰਿਵਾਰ ਦੇ ਬੇਟੇ ਦਾ ਫੋਨ ਆਇਆ ਸੀ ਕਿ ਉਹ ਘਰ ਫੋਨ ਕਰ ਰਿਹਾ ਹੈ, ਪਰ ਘਰ ਵਿੱਚ ਕੋਈ ਫੋਨ ਨਹੀਂ ਉਠਾ ਰਿਹਾ, ਜਿਸ ਦੇ ਚੱਲਦਿਆਂ ਘਰ ਜਾ ਕੇ ਵੇਖਿਆ ਤਾਂ ਇਹ ਚਾਰੇ ਲੋਕ ਬੇਹੋਸ਼ੀ ਦੀ ਹਾਲਤ ਵਿੱਚ ਪਏ ਹੋਏ ਸੀ, ਜਿਨ੍ਹਾਂ ਨੂੰ ਸਿਵਲ ਹਸਪਤਾਲ ਵਿਖੇ ਇਲਾਜ ਦੇ ਲਈ ਲਿਆਂਦਾ ਗਿਆ। ਦੂਜੇ ਪਾਸੇ ਜਦ ਸਿਵਲ ਹਸਪਤਾਲ ਦੇ ਡਾਕਟਰਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਕੋਲ ਦੋ ਵਜੇ ਦੇ ਕਰੀਬ ਚਾਰ ਮਰੀਜ਼ ਅਜਿਹੇ ਆਏ ਸਨ ਜੋ ਕਿ ਰਾਤ ਨੂੰ ਅੰਗੀਠੀ ਬਾਲ ਕੇ ਸੋ ਗਏ ਸਨ, ਜਿਨ੍ਹਾਂ ਵਿੱਚੋਂ ਤਿੰਨ ਦੀ ਹਾਲਤ ਠੀਕ ਹੈ ਅਤੇ ਇੱਕ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜਿਸ ਨੂੰ ਉਹਨਾਂ ਵੱਲੋਂ ਰੈਫਰ ਕੀਤਾ ਜਾ ਰਿਹਾ ਹੈ।
ਹਸਪੀਟਲ ਪਠਾਨਕੋਟ ਵਿੱਚ ਦੀ ਐਮਰਜੈਂਸੀ ਵਿੱਚ ਅੱਜ ਕੋਈ ਕਰੀਬ ਦੋ ਵਜੇ ਸਾਡੇ ਕੋਲ ਚਾਰ ਪੇਸ਼ੈਂਟ ਰਿਪੋਰਟ ਹੋਏ ਹੈਗੇ ਆ। ਇਹਨਾਂ ਨੇ ਕਿਤੇ ਰਾਤ ਨੂੰ ਜਦੋਂ ਸੋਏ ਸੁੱਤੇ ਹੈਗੇ ਆ, ਇਹਨਾਂ ਨੇ ਕੋਇਲਾਂ ਵਾਲੀ ਜਿਹੜੀ ਅੰਗੀਠੀ ਹੈਗੀ ਆ, ਉਹ ਆਪਣੇ ਕਮਰੇ 'ਚ ਰੱਖ ਲਈ ਤੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ, ਜਿਹਦੇ ਨਾਲ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਜਿਹੜੀ ਹੈਗੀ ਆ, ਉਹ ਹੋ ਜਾਂਦੀ ਹੈਗੀ ਹੈ। ਤੇ ਜਿਹੜੇ ਤਿੰਨੇ ਪੇਸ਼ੈਂਟ ਹੈ, ਚਾਰੇ ਪੇਸ਼ੈਂਟ ਹੈਗੇ ਆ, ਇਸ ਵੇਲੇ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਨਾਲ ਸਾਡੇ ਕੋਲ ਆਏ ਹੈਗੇ ਆ, ਜਿਹਦੇ ਵਿੱਚੋਂ ਤਿੰਨ ਪੇਸ਼ੈਂਟ ਜਿਹੜੇ ਹੈਗੇ ਆ ਬਿਲਕੁਲ ਸਟੇਬਲ ਹੈਗੇ ਆ ਤੇ ਇੱਕ ਪੇਸ਼ੈਂਟ ਥੋੜਾ ਸੀਰੀਅਸ ਹੈਗਾ। ਇਹਨੂੰ ਅਸੀਂ ਇੱਕ ਪੇਸ਼ੈਂਟ ਨੂੰ ਹੀ ਰੈਫਰ ਕਰਨ ਲੱਗੇ ਹਾਂ ਤੇ ਬਾਕੀ ਤਿੰਨ ਪੇਸ਼ੈਂਟ ਜਿਹੜੇ ਹੈਗੇ ਆ ਸਟੇਬਲ ਕੰਡੀਸ਼ਨ ਵਿੱਚ ਸਾਡੇ ਕੋਲ।